ਦ ਗ੍ਰੇਟ ਖਲੀ ਦੇ ਪ੍ਰਸ਼ੰਸਕਾਂ ਲਈ ਇੱਕ ਵਧੀਆ ਖਬਰ। ਜੀ ਹਾਂ, ਜਲਦ ਹੀ ਖਲੀ ਇੱਕ ਵਾਰ ਫਿਰ ਤੋਂ ਰਿੰਗ ਵਿੱਚ ਉਤਰਨਗੇ ਤੇ ਵਿਦੇਸ਼ੀ ਪਹਿਲਵਾਨਾਂ ਨਾਲ ਲੋਹਾ ਲੈਂਦੇ ਨਜ਼ਰ ਆਉਣਗੇ ਤੇ ਇਹ ਸਭ ਤੁਸੀਂ ਲਾਈਵ ਆਪਣੀਆਂ ਅੱਖਾਂ ਨਾਲ ਵੇਖ ਸਕੋਗੇ। ਨੌਜਵਾਨਾਂ ਨੂੰ ਪਹਿਲਵਾਨੀ ਪ੍ਰਤੀ ਜਾਗਰੂਕ ਕਰਨ ਲਈ ਖਲੀ ਜਲਦ ਹੀ ਇੱਕ ਇੰਟਰਨੈਸ਼ਨਲ ਰੈਸਲਿੰਗ ਕੰਪੀਟੀਸ਼ਨ ਕਰਵਾਉਣ ਜਾ ਰਹੇ ਨੇ, ਜਿਸ ਦਾ ਨਾਮ ਹੈ CWE The Great Khali Returns। ਬੀਤੇ ਦਿਨ ਇਸ ਇਵੈਂਟ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਖਲੀ ਲੁਧਿਆਣਾ ਪਹੁੰਚੇ ਤੇ ਇਹ ਪ੍ਰਤੀਯੋਗਿਤਾ ਲੁਧਿਆਣਾ ਦੇ IPS school ਵਿੱਚ 2 ਮਾਰਚ ਤੋਂ ਕਰਵਾਈ ਜਾਵੇਗੀ ਤੇ ਖਲੀ ਖੁਦ ਵੀ ਲੜਦੇ ਨਜ਼ਰ ਆਉਣਗੇ। ਹੋਰ ਤਾਂ ਹੋਰ, ਲੋਕਾਂ ਲਈ ਇਸ ਪ੍ਰਤੀਯੋਗਿਤਾ ਨੂੰ ਵੇਖਣ ਲਈ ਟਿਕਟ ਦੇ ਰੇਟ ਵੀ ਕਾਫੀ ਘੱਟ ਰੱਖੇ ਗਏ ਨੇ।
ने बताया है, मेरे छोटे भाई ने बताया है कि भी आप कराओ, हम आपके साथ हैं। तो मेरा जैसे बोलते ना एक हौसला बढ़ा है, क्योंकि एब्सोल्युटली जैसे उन्होंने बताया बहुत सारे लोग हैं, अगर यहाँ से कोई दिल्ली जाता है, अगर दिल्ली घर बना लेता तो कभी वापस नहीं आता। पर एक अपना एक जुनून है मेरे अंदर कि भाई परमात्मा कृपा से बहुत कुछ दिया है भगवान ने। मेरे पास वहाँ हॉलीवुड की मूवी भी थी और रेसलिंग तो आप लोगों ने देखा ही है। मेरा अपना पर्सनल बिजनेस है, मेरा वहाँ घर है। पर मैं सोचता था कि भी जो मेरे पास गुण है, जो मेरे पास गुण है, मैं क्यों नहीं अपने मतलब जो अपने यूथ, जो नौजवान अपने हिंदुस्तान के, क्यों नहीं उनको मैं सिखाऊं, उनको तैयार करिए। मेन फोकस मेरा वो है कि हिंदुस्तान के जो लड़के उनको तैयार करिए, उनको मौका मिले।
ਦਲੀਪ ਸਿੰਘ ਜੀ ਗ੍ਰੇਟ ਖਲੀ, ਜਿਨ੍ਹਾਂ ਨੇ Punjab ਦੇ ਧਰਤੀ ਦੇ ਉੱਤੇ ਆ ਕੇ ਐਸਾ ਇਹਨਾਂ ਨੇ ਚਾਨਣ ਕੀਤਾ, ਵਰਲਡ ਲੈਵਲ ਦੇ ਉੱਤੇ ਜਾ ਕੇ ਇਹਨਾਂ ਨੇ ਆਪਣਾ ਨਾਮਣਾ ਖੱਟਿਆ ਔਰ ਅੱਜ ਇਹ ਲੁਧਿਆਣੇ ਦੇ ਲੋਕਾਂ ਨੂੰ ਪਰਸਨਲੀ ਇੱਥੇ ਮਿਲਣ ਆਏ ਨੇ, ਉਹਨਾਂ ਨੂੰ ਇਨਵਾਈਟ ਕਰਨ ਆਏ ਨੇ ਵੀ ਇੱਕ ਲੁਧਿਆਣੇ ਵਿੱਚ ਜਿਹੜਾ ਇੰਟਰਨੈਸ਼ਨਲ ਲੈਵਲ ਦਾ ਇੱਥੇ ਜਿਹੜਾ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ। ਮੇਰੇ ਵੱਡੇ ਭਰਾ ਨੇ, ਮੇਰੇ ਤੋਂ ਬਹੁਤ ਸੀਨੀਅਰ ਨੇ, ਕਿਉਂਕਿ ਐਜ਼ ਏ ਸਪੋਰਟਸਮੈਨ ਮੈਂ ਇਹਨਾਂ ਦਾ ਬਹੁਤ ਰਿਗਾਰਡ ਕਰਦਾ। ਕਹਿੰਦੇ ਆ ਤੁਹਾਡੀ ਉੱਥੇ ਕੰਪੀਟੀਸ਼ਨ, ਉਹਦੇ ਵਾਸਤੇ ਫਿਰ ਇਹਨਾਂ ਨੇ ਡਿਸਾਈਡ ਕੀਤਾ, ਕਹਿੰਦੇ ਐਤਕੀ 5-10 ਹਜ਼ਾਰ ਵਾਲੀ ਟਿਕਟ ਨਹੀਂ ਹੋਏਗੀ, 500 ਰੁਪਏ ਦੀ ਟਿਕਟ ਹੋਏਗੀ, ਜਿਹਦੇ ਵਿੱਚ ਕਿ ਆਮ ਲੁਧਿਆਣਾ ਨਿਵਾਸੀ ਪਹੁੰਚਣਗੇ। ਔਰ ਅਸੀਂ ਵੱਡਾ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਸਾਰਾ ਲੁਧਿਆਣਾ ਦਾ ਅਸੀਂ ਵੱਡੇ ਲੋਕ ਇੱਥੇ ਇਕੱਠੇ ਹੋ ਕੇ ਇਹਨਾਂ ਦੀ ਜਿਹੜੀ ਮਿਹਨਤ ਹੈ ਉਹਨਾਂ ਨੂੰ ਜ਼ਰੂਰ ਅਸੀਂ ਦੇਖਾਂਗੇ।
ਸੋ ਲੁਧਿਆਣਾ ਵਾਸੀ ਤਿਆਰ ਰਹਿਣ, ਕਿਉਂਕਿ ਸ਼ਹਿਰ ਵਿੱਚ ਖਲੀ ਬਲੀ ਮਚਾਉਣ ਆ ਰਹੇ ਨੇ ਦ ਗ੍ਰੇਟ ਖਲੀ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।